ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦੇ ਤੇ ਚਰਚਾ ਕਰਾਂਗੇ ਜੋ ਬੀਤੇ ਦਿਨੀ ਜਲੰਧਰ ਦੇ ਵਿੱਚ ਵਾਪਰਿਆ ਜਾਂ ਜੋ ਵਾਰਦਾਤਾਂ, ਮਤਲਬ ਕਿ ਕ੍ਰਿਮੀਨਲ ਮਾਈਂਡਡ ਲੋਕ ਜਾਂ ਉਹਨਾਂ ਦੇ ਮਨਾਂ ਦੇ ਵਿੱਚ ਇਹ ਚੀਜ਼ਾਂ ਕਿਵੇਂ ਆਉਂਦੀਆਂ ਕਿ ਕਿਸੇ ਦੇ ਨਾਲ ਤੁਸੀਂ ਗਲਤ ਕਰੋ, ਉਹਦੇ ਨਾਲ ਮਤਲਬ ਗੈਂਗ ਰੇਪ ਕਰੋ ਜਾਂ ਉਹਦੇ ਨਾਲ ਜਬਰ ਜਨਾਹ ਕਰੋ ਜਾਂ ਉਹਦੇ ਨਾਲ ਧੱਕਾ ਕਰੋ ਜਾਂ ਉਹਦੇ ਬਾਰੇ ਸੋਚੋ, ਮਾਈਂਡ 'ਚ ਕੀ ਚੱਲਦਾ ਉਹਨਾਂ ਲੋਕਾਂ ਦੇ, ਇਹਦੇ ਉੱਤੇ ਗੱਲਬਾਤ ਕਰਾਂਗੇ। ਮੈਮ, ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਜੀ, ਤੁਹਾਡੇ ਰਾਹੀਂ ਜਿੰਨੇ ਵੀ ਸੂਝਵਾਨ ਜੁੜੇ ਨੇ ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੁੱਖ ਮੰਤਰੀ bhagwant mann ਸਾਹਿਬ ਨੇ ਅੱਜ ਇਸ ਗੱਲ ਦਾ ਦਾਅਵਾ ਕੀਤਾ ਕਿ ਅਸੀਂ ਜੋ ਜਲੰਧਰ ਵਾਲਾ ਮਾਮਲਾ ਹੈ, ਖਾਸ ਕਰ ਉਹਨੂੰ ਲੈ ਕੇ ਜਾਂ ਇਹੋ ਜਿਹੇ ਮਾਮਲਿਆਂ ਨੂੰ ਲੈ ਕੇ ਪੁਲਿਸ ਨੂੰ ਵੀ ਕਹਿ ਦਿੱਤਾ ਕਿ ਇਹੋ ਜਿਹਾ ਪੁਲੰਦਾ ਬੰਨ੍ਹ ਦਿਓ ਕਿ ਜਦੋਂ ਤੱਕ ਲੋਕਾਂ ਦੇ ਦਿਮਾਗ 'ਚ, ਕਿਉਂਕਿ ਹੁਣ ਘਟਨਾ ਤਾਜ਼ੀ ਤਾਜ਼ੀ ਜਲੰਧਰ ਵਾਲੀ ਹੋਈ ਹੈ ਤੇ ਲੋਕਾਂ ਦੇ ਦਿਮਾਗ 'ਚ ਰਹਿਣਾ ਕਿ ਕਿਸੇ ਧੀ ਨਾਲ, ਕਿਸੇ ਬੱਚੀ ਨਾਲ ਏਦਾਂ ਹੋਇਆ, ਤਾਂ ਉਸ ਮਾਮਲੇ 'ਚ ਕਹਿੰਦੇ ਉਹਨੂੰ ਫਾਂਸੀ ਦੀ ਸਜ਼ਾ ਮਿਲ ਸਕੇ, ਮਤਲਬ ਇਸ ਤਰੀਕੇ ਦੇ ਨਾਲ ਅ, ਅਦਾਲਤ ਦੇ ਵਿੱਚ ਕੇਸ ਰੱਖਿਆ ਜਾਵੇ। ਇਹੋ ਜਿਹੇ ਬਹੁਤ ਕੇਸ ਰੋਜ਼ਾਨਾ ਆਉਂਦੇ ਰਹਿੰਦੇ ਨੇ, ਜਾਂ ਇਹ ਕਹਿ ਲਓ ਕਿ ਲੋਕਾਂ ਲਈ ਕਈ ਵਾਰੀ ਇਹ ਹੋ ਜਾਂਦਾ ਕਿ ਸਮੇਂ ਦੀ ਸੱਟ ਹੁੰਦੀ ਹੈ, ਪਰਿਵਾਰ ਜਿਹੜਾ ਉਹ ਝੱਲਦਾ, ਹੌਲੀ ਹੌਲੀ ਲੋਕ ਜਿਹੜੇ ਨੇ ਉਹਦੇ ਤੋਂ ਬਾਹਰ ਹੋ ਜਾਂਦੇ ਨੇ, ਹੈਡਲਾਈਨਸ ਤੋਂ ਚੀਜ਼ਾਂ ਬਾਹਰ ਹੋ ਜਾਂਦੀਆਂ। ਪਰ ਇਸ ਕੇਸ ਨੇ ਬਹੁਤ ਕੁਝ ਜਿਹੜਾ ਪੰਜਾਬ ਨੂੰ ਸਿੱਖਣ ਲਈ ਜਾਂ ਪੰਜਾਬ ਨੂੰ ਇੱਕ ਗਹਿਰੀ ਚੋਟ ਮਾਰੀ ਹੈ ਲੋਕਾਂ ਦੇ ਮਨਾਂ 'ਚ। ਲੋਕ ਡਰ ਚੁੱਕੇ ਨੇ, ਬੱਚਿਆਂ ਨੂੰ ਘਰਾਂ 'ਚ ਰੱਖ ਰਹੇ ਨੇ, ਈਵਨ ਤੱਕ ਕਿ ਕੁੜੀਆਂ ਦੀ ਗੱਲ ਛੱਡੋ, ਮੁੰਡਿਆਂ ਨੂੰ ਵੀ ਘਰਾਂ 'ਚ ਰੱਖ ਰਹੇ ਨੇ ਕਿ ਅੱਜ ਕੱਲ੍ਹ ਮਤਲਬ ਕਿ ਹਵਸ ਇੰਨੀ ਜ਼ਿਆਦਾ ਜਾਂ ਉਹ ਕਾਮੁਕਤਾ ਇੰਨੀ ਵੱਧ ਚੁੱਕੀ ਆ ਕਿ ਕਿਸੇ ਦਾ ਕੋਈ ਪਤਾ ਨਹੀਂ ਕਿ ਕਿਹਦੇ ਅੰਦਰ ਕਿਹੜਾ ਹੈਵਾਨ ਜਿਹੜਾ ਉਹ ਘਰ ਕਰੀ ਬੈਠਾ। ਮੈਮ, ਇਹਦੇ ਬਾਰੇ ਤੁਹਾਡਾ ਕੀ ਮੰਨਣਾ ਹੈ ਜਾਂ ਇਹ ਚੀਜ਼ਾਂ ਕਿਵੇਂ, ਪੰਜਾਬ ਦੀ ਵੀ ਗੱਲ ਤੁਰੇਗੀ, ਪਰ ਜੇ ਅਸੀਂ ਇਹਨੂੰ ਸਮੁੱਚਤਾ ਦੇ ਵਿੱਚ ਸਮਝਣਾ ਚਾਹੀਏ।
ਸੁਖਵਿੰਦਰ ਜੀ, ਪਹਿਲੀ ਚੀਜ਼ ਤਾਂ ਇਹ ਅੱਜ ਤੋਂ ਹੋ ਨਹੀਂ ਰਹੀ। ਸਾਡੇ ਨੈਸ਼ਨਲ ਅੰਕੜੇ ਬੋਲਦੇ ਨੇ ਕਿ ਹਰ ਪੰਜਾਂ ਮਿੰਟਾਂ ਬਾਅਦ ਇੱਕ ਔਰਤ ਦਾ ਬਲਾਤਕਾਰ ਜਾਂ ਭੱਦੀ ਛੇੜਛਾੜ ਦਾ ਸ਼ਿਕਾਰ ਹੁੰਦੀ ਜੇ। ਤੇ ਫਿਰ ਇਕੱਲੀ ਇੱਥੇ ਹੀ ਨਹੀਂ, ਜੇ ਆਪਾਂ ਪੰਜ ਸੌ ਸਾਲ ਪਿੱਛੇ ਵੀ ਜਾਣਾ ਜਾਂ ਉਸ ਤੋਂ ਵੀ ਪਿਛਾਂਹ ਜਾਣਾ ਚਾਹੋਗੇ ਤਾਂ ਜਿਸ ਤਰੀਕੇ ਆਇਆ ਕਰਦੇ ਸਨ, ਸਭ ਤੋਂ ਪਹਿਲਾ ਸ਼ਿਕਾਰ ਔਰਤ ਹੀ ਬਣਦੀ ਸੀ। ਜੇ ਗੁਰੂ ਨਾਨਕ ਸਾਹਿਬ ਨੂੰ ਆਵਾਜ਼ ਚੁੱਕਣੀ ਪਈ ਤਾਂ ਕੀ ਦਰਦ ਨਾ ਆਇਆ, ਜਦੋਂ ਉਸ ਸਮੇਂ ਦਾ ਅਹ ਕਿ ਔਰਤ ਨਿਰਵਸਤਰ ਕਰਕੇ ਤੇ ਜਿਸ ਢੰਗ ਨਾਲ ਉਹਨਾਂ ਦਾ ਬਲਾਤਕਾਰ ਕਰਕੇ ਕਤਲ ਕੀਤੇ ਗਏ ਸਨ, ਉਸੇ ਕਾਰਨ ਉਹ ਆਵਾਜ਼ ਚੁੱਕੀ ਗਈ ਸੀ। ਉਦੋਂ ਤੋਂ ਸ਼ੁਰੂ ਹੋਇਆ ਕੰਮ ਕਦੇ ਵੀ ਘਟਿਆ ਨਹੀਂ, ਇਹ ਕਦੇ ਵੀ ਨਹੀਂ ਘਟਿਆ। ਇੱਕ ਸੌ ਬੱਤੀ ਫੀਸਦ ਇਹ ਅੰਕੜੇ ਜੇ ਜਿਹੜੇ ਲਿਖੇ ਹੋਏ ਕਿ ਉਹਦੇ ਚ ਇਨਕਰੀਜ਼ ਹੋਇਆ। ਕਾਰਨ ਇਹ ਕਿ ਸਾਡੇ ਕੋਲ ਸੋਸ਼ਲ ਮੀਡੀਆ ਹੋਰ ਆ ਗਿਆ, ਜੋ ਕਿ ਸਾਨੂੰ ਭੜਕਾਊ ਅਹ ਜਿਸ ਢੰਗ ਦੀਆਂ ਤਸਵੀਰਾਂ ਜਾਂ ਵੀਡੀਓਜ਼ ਜੋ ਸਾਡੇ ਸਾਹਮਣੇ ਆਉਂਦੀਆਂ ਨੇ, ਉਹ ਸਾਡੇ ਅੰਦਰਲਾ ਜਿਹੜਾ ਜਾਨਵਰਪੁਣਾ ਹੈ, ਕਿਉਂਕਿ ਉੱਥੋਂ ਹੀ ਬਣਿਆ ਇਨਸਾਨ, ਤਾਂ ਉਹ ਜਿਹੜਾ ਅੰਦਰਲਾ ਸਾਡਾ ਘਿਨਾਉਣਾ ਰੂਪ ਜੇ ਉਗੜ ਕੇ ਸਾਹਮਣੇ ਆ ਜਾਂਦਾ ਜਦੋਂ ਉੱਪਰੋਂ ਮੁਖੌਟਾ ਉਤਰਦਾ।
ਇਹਦੇ ਵਿੱਚ ਮੈਂ ਤਾਂ ਸ਼ਾਮਲ ਕਰਨਾ ਚਾਹਾਂਗੀ, ਭਾਵੇਂ ਮਾੜਾ ਲੱਗੇ, ਭਾਵੇਂ ਬਹੁਤ ਜ਼ਿਆਦਾ ਆਵਾਜ਼ ਵੀ ਚੁੱਕੀ ਜਾਏਗੀ, ਪਰ ਜੇ ਤੁਹਾਨੂੰ ਜਾਇਜ਼ ਲੱਗਦਾ ਜੇ ਕਿ ਜੋ ਸਾਡੇ ਸਤਿਕਾਰਤ ਮੁੱਖ ਮੰਤਰੀ ਸਾਹਿਬ ਨੇ ਆਪਣੀ ਧੀ ਨਾਲ ਕੀਤਾ, ਜਿਸ ਢੰਗ ਨਾਲ ਉਹਨੂੰ ਬੇਇੱਜ਼ਤ ਕੀਤਾ ਸਰੇਆਮ, ਉਹ ਜਿਵੇਂ ਉਹਨੂੰ ਬਾਹਰ ਕੱਢ ਦੇਣਾ, ਮੈਨੂੰ ਲੱਗਦਾ ਇਹ ਸਾਡੇ ਪੰਜਾਬੀਆਂ ਦਾ ਸੁਭਾਅ ਨਹੀਂ ਸੀ।
ਹੂੰ
ਖੈਰ ਜੋ ਵੀ ਕਰ ਆਪਣੇ ਘਰ ਜਿਸਨੇ ਜੋ ਵੀ ਕਰਨਾ ਹੋਇਆ, ਪਰ ਇੱਕ ਉਸ ਸੀਟ ਤੇ ਬੈਠੇ ਨੇ ਐਗਜ਼ਾਮਪਲ ਦੇਣਾ ਜੋ ਕਿ ਦੂਜਿਆਂ ਲਈ ਇੱਕ ਮਿਸਾਲ ਹੁੰਦੇ ਨੇ, ਉਹ ਮਿਸਾਲੀ ਸ਼ਖਸੀਅਤ ਕਿਰਦਾਰ, ਉਹਦੇ ਵਿੱਚ ਜ਼ਰੂਰ ਕੁਛ ਦਾਗ ਲੱਗਿਆ ਜਿਸਨੇ ਸਾਰੇ ਸਮੁੱਚੇ ਪੰਜਾਬੀਆਂ ਨੂੰ ਵੀ ਇੱਕ ਵੱਖ ਥਾਂ ਤੇ ਲਿਆ ਕੇ ਖੜਾ ਕਰ ਦਿੱਤਾ ਕਿ ਅਸੀਂ ਆਪਣੀਆਂ ਧੀਆਂ ਨੂੰ ਵੀ ਇਸ ਤਰੀਕੇ ਸਵਾਗਤ ਨਹੀਂ ਕਰਦੇ। ਤਾਂ ਤੁਸੀਂ ਅੱਗੋਂ ਸਮਝ ਹੀ ਸਕਦੇ ਹੋ ਕਿ ਕੀ ਮਾਹੌਲ ਚੁਫੇਰੇ ਹੋਏਗਾ। ਜਿੱਥੇ ਇੱਕ ਐਸ ਜੀ ਪੀ ਸੀ ਪ੍ਰਧਾਨ ਨੂੰ ਜਿਸ ਸ਼ਬਦਾਵਲੀ ਨਾਲ ਆਪਣੀ ਹੀ ਨਾਲ ਦੀ ਦਾ, ਜੋ ਕਿ ਉਸੇ ਹੀ ਸੀਟ ਤੇ ਬੈਠੀ ਸੀ, ਉਸ ਲਈ ਵੀ ਜੋ ਸ਼ਬਦਾਵਲੀ ਬੋਲੀ, ਉਹ ਹੋਰ ਵੀ ਸਪਸ਼ਟ ਕਰ ਦਿੰਦੀ ਹੈ ਕਿ ਸਾਡੇ ਮਨਾਂ ਵਿੱਚ ਔਰਤ ਦਾ ਕਿੰਨਾ ਕੁ ਸਤਿਕਾਰ ਹੈ।
ਹੂੰ
ਇਹ ਸਾਰੇ ਦੇ ਹੁੰਦਿਆਂ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਕਿਹਾ ਕਿ ਸੈਂਤੀ ਤੋਂ ਇਕਤਾਲੀ ਫੀਸਦ ਨਾਬਾਲਗ ਧੀਆਂ ਆਪੋ ਆਪਣੇ ਘਰਾਂ 'ਚ, ਮੈਂ ਹੁਣ ਬਾਹਰਲੀ ਨਹੀਂ ਕਰ ਰਹੀ, ਅੰਕੜੇ ਵੀ ਮੇਰੇ ਨਹੀਂ, ਤੇ ਜਿੰਨੇ ਕੁ ਕੇਸ ਮੈਂ ਬਤੌਰ ਡਾਕਟਰ, ਬਤੌਰ ਪ੍ਰੋਫੈਸਰ ਆਪਣੇ ਵਾਰਡ ਵਿੱਚ ਵੀ ਦੇਖੇ ਕਿ ਜਿਸ ਤਰੀਕੇ ਦੇ ਕੇਸ ਆਉਂਦੇ ਨੇ, ਬੇਟੀਆਂ ਨਾਬਾਲਗ ਧੀਆਂ ਆਪਣੇ ਹੀ ਚਾਚੇ ਤਾਇਆਂ, ਸਕੇ ਭਰਾਵਾਂ, ਪਿਓਾਂ ਦੇ, ਜੋ ਕਿ ਸ਼ਰਾਬ ਦੇ ਜਾਂ ਨਸ਼ੇ ਦੇ ਅਸਰ ਹੇਠ ਇੱਕ ਉਹਨਾਂ ਨੇ ਭੱਦੀ ਛੇੜਛਾੜ ਕੀਤੀ, ਕੇਸ ਆ ਚੁੱਕੇ ਸਾਡੇ ਕੋਲ, ਪਬਲਿਸ਼ ਹੋ ਚੁੱਕੇ ਨੇ ਜਰਨਲਸ ਤੱਕ ਦੇ ਵਿੱਚ, ਜਿੱਥੇ ਅਲਟਰਾਸਾਊਂਡ ਤੱਕ ਵਿੱਚ ਲੱਭਿਆ ਵੀ ਕੀ ਸਕੇ ਪਿਓ ਨੇ ਕੀਤਾ ਸੀ ਤੇ ਕੀ ਕੁਛ ਅੰਦਰੋਂ ਉਹਦੇ ਪਿਆ।
ਹੂੰ
ਯਾਨੀ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜੀ ਅਸਲ ਗੱਲ ਹੈ ਕਿ ਉਹ ਜਿਹੜਾ ਗੁਨਾਹਗਾਰ ਹੈ ਉਹਨੂੰ ਅਸੀਂ ਕੋਈ ਵੀ ਕਿਸੇ ਵੀ ਪਾਸਿਓਂ ਉਹਨੂੰ ਸਜ਼ਾ ਮਿਲਦੀ ਨਹੀਂ, ਕਿਉਂਕਿ ਨਾਬਾਲਗ ਧੀ ਦੇ ਲਈ ਮਾਂ ਹੀ ਆਵਾਜ਼ ਨਹੀਂ ਚੁੱਕਦੀ। ਮੈਨੂੰ ਅੱਜ ਵੀ ਯਾਦ ਹੈ ਕਿ ਸਾਡੇ ਕੋਲ ਇੱਕ ਰਿਟਾਇਰਡ ਡੀਐਸਪੀ ਦੇ ਪੋਤਰੇ ਦਾਖਲ ਹੋਏ ਸੀ, ਦੋਨਾਂ ਨਾਲ ਉਸਨੇ ਬਦਫੈਲੀ ਯਾਨੀ ਸਕੇ ਦਾਦੇ ਨੇ ਕੀਤੀ।
ਹੂੰ
ਟਿੱਲ ਲਾ ਲਿਆ ਅਸੀਂ ਕਿ ਇਹਦੀ ਕੰਪਲੇਂਟ ਕੀਤੀ ਜਾਏ, ਘੱਟੋ ਘੱਟ ਕੋਈ ਆਵਾਜ਼ ਚੁੱਕੀ ਜਾਵੇ ਇਸ ਦੇ ਵਿਰੁੱਧ ਤਾਂ ਕਿ ਉਹਨੂੰ ਸਜ਼ਾ ਹੋਵੇ, ਪਰ ਨਹੀਂ ਜੀ, ਮਾਮਲਾ ਦੱਬਣਾ। ਹੁਣ ਉਹ ਦੋਨੋਂ ਮੁੰਡੇ ਸਨ, ਕੁੜੀਆਂ ਨਹੀਂ ਸਨ, ਪਰ ਸਿਰਫ ਮਾਮਲਾ ਰਫਾ ਦਫਾ ਦੱਬਣਾ, ਉਸ ਚੱਕਰ ਵਿੱਚ ਉਹ ਵਾਪਸ ਇਸੇ ਹੀ ਤਰੀਕੇ ਲੈ ਗਏ। ਹੁਣ ਤੁਸੀਂ ਸਮਝ ਹੀ ਸਕਦੇ ਹੋ ਕਿ ਜਦੋਂ ਮਾਹੌਲ ਹੀ ਇਸ ਤਰ੍ਹਾਂ ਦਾ ਹੋਏ ਕਿ ਅਸੀਂ ਗੱਲ ਲੁਕਾਣੀ ਹੈ, ਤਾਂ ਫਿਰ ਉਹ ਚਾਦਰ ਪਾ ਕੇ ਇਹ ਮਾੜੇ ਕਰਮ ਤੱਕ ਬਿਲਕੁਲ ਲੁਕਾਏ ਨਹੀਂ ਨਾ ਜਾ ਸਕਦੇ। ਜਿੱਥੇ ਸਾਡੇ ਕੋਲ ਐਮ ਐਲ ਏਜ਼ ਵੱਲੋਂ, ਮੰਤਰੀਆਂ ਵੱਲੋਂ ਜਿਸ ਤਰੀਕੇ ਦੇ ਕਾਰੇ ਸਾਹਮਣੇ ਆ ਰਹੇ ਨੇ ਧੜਾ ਧੜ, ਜਾਂ ਔਰਤਾਂ ਵੱਲੋਂ ਕੀਤੀਆਂ ਸ਼ਿਕਾਇਤਾਂ ਜੋ ਸਾਹਮਣੇ ਪਹੁੰਚ ਰਹੀਆਂ ਨੇ, ਉਹਨਾਂ ਵਿੱਚ ਕੋਈ ਲੁਕਾ ਤਾਂ ਹੈ ਨਹੀਂ।
ਹੂੰ
ਸਰੀਰਕ ਸ਼ੋਸ਼ਣ ਹੋਣਾ ਔਰਤ ਦਾ ਕੰਮਕਾਜੀ ਥਾਂ ਤੇ ਜਾਂ ਉੱਚੇ ਅਹੁਦੇ ਤੇ ਬੈਠੇ ਵੱਲੋਂ ਹੋਣਾ, ਇਹ ਤਾਂ ਇੰਨਾ ਕੁ ਆਮ ਬਣ ਚੁੱਕਾ ਕਿ ਜਿਸ ਬਾਰੇ ਗੱਲ ਕਰਨੀ ਵੀ ਲੋਕ ਕਹਿੰਦੇ ਨੇ ਜੀ ਮੂੰਹ ਬੰਦ ਕਰ ਲਓ, ਨਹੀਂ ਕਰਨੀ। ਪਰ ਇਹਦਾ ਜਦ ਤੱਕ ਗੱਲ ਨਹੀਂ ਕਰੋਗੇ, ਉਹ ਤਾਂ ਬੱਚਾ ਵੀ ਜੇ ਰੋਏ ਨਾ ਨਾ ਤਾਂ ਉਹਨੂੰ ਮਾਂ ਵੀ ਦੁੱਧ ਨਹੀਂ ਪਿਆਉਂਦੀ।
ਆਵਾਜ਼ ਚੁੱਕਣ ਵਾਲੀ ਔਰਤ ਲਈ ਜਿਹੜੀ ਸ਼ਬਦਾਵਲੀ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਸਕਦੇ ਹੋ, ਉਹ ਨਾ ਪੜ੍ਹਨ ਯੋਗ ਹੈ ਨਾ ਸੁਣਨ ਯੋਗ ਹੈ। ਸੋ ਇਹ ਜੇ ਸਾਡਾ ਕਿਰਦਾਰ ਜੋ ਲੋਕ ਆਪਣਾ ਦਿਮਾਗ ਖੋਲ ਕੇ ਸਾਹਮਣੇ ਹੀ ਰੱਖ, ਆਹ ਦੇਖੋ ਜੀ, ਆਹ ਸਾਡਾ ਕਿਰਦਾਰ ਹੈ। ਸੋ ਉਸ ਸਾਰੇ ਮਾਹੌਲ ਦੇ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਔਰਤ ਨੂੰ ਨਿਆਂ ਦੇਣਾ, ਤਾਂ ਫਿਰ ਇਹ ਮੈਨੂੰ ਸਮਝਾਓ, ਰਾਤ ਨੂੰ ਬਾਰਾਂ ਵਜੇ ਔਰਤ ਜੇ ਇਕੱਲੀ ਘਰ ਆਂਦੀ, ਉਹ ਖਤਰਾ ਮਹਿਸੂਸ ਕਰ ਰਹੀ ਹੈ ਤੇ ਕਿਸ ਕੋਲੋਂ ਕਰ ਰਹੀ, ਕੌਣ ਹੈ? ਕਿ ਔਰਤਾਂ ਮਗਰ ਪੈ ਰਹੀਆਂ ਨੇ? ਪਰ ਜੇ ਉਹ ਮਗਰ ਮੁੰਡੇ ਨੇ ਤਾਂ ਇਹਦਾ ਮਤਲਬ ਹੈ ਪੁਲਿਸ ਪ੍ਰਸ਼ਾਸਨ ਦਾ ਕੰਮ ਇਹ ਹੈ ਕਿ ਰਾਤ ਨੂੰ ਅਵਾਰਾ ਘੁੰਮਦੇ ਸਗੋਂ ਮੁੰਡਿਆਂ ਨੂੰ ਕੁਐਸਚਨ ਕਰਨ ਵੀ ਤੁਸੀਂ ਕਿਉਂ ਫਿਰ ਰਹੇ ਹੋ ਜੀ, ਨਾ ਕਿ ਕੁੜੀਆਂ ਤੇ ਰੋਕ ਲਾ ਦਿਓ। ਇਹ ਕਦੇ ਸੁਣਿਆ ਜੇ ਕਿ ਗਰੀਬੀ ਹਟਾਣੀ ਹੈ, ਸਾਰੇ ਗਰੀਬ ਮਾਰ ਦਿਓ? ਵੀ ਔਰਤਾਂ ਤੇ ਹੋਰ ਸਖਤੀ ਕਰ ਦਿਓ, ਇਹਨਾਂ ਨੂੰ ਤਾੜ ਦਿਓ, ਇਹਨਾਂ ਨੂੰ ਬਾਹਰ ਨਹੀਂ ਨਿਕਲਣ ਦੇਣਾ, ਜਦਕਿ ਕਰਨ ਵਾਲਿਆਂ ਨੂੰ ਅਸੀਂ ਖੁੱਲੀ ਛੁੱਟ ਦੇ ਰਹੇ। ਜੇ ਇਹ ਸੈਂਤੀ ਤੋਂ ਇਕਤਾਲੀ ਫੀਸਦ ਦੇ ਘਰਾਂ ਵਿੱਚ ਮਾਵਾਂ ਹੀ ਨਹੀਂ ਉਹਨਾਂ ਦੀ ਗਵਾਹੀ ਭਰਦੀਆਂ ਕਿ ਮੇਰੀ ਬੇਟੀ ਦੇ ਨਾਲ ਇਹ ਹੋ ਰਿਹਾ, ਤਾਂ ਫਿਰ ਕੌਣ ਹੋਰ ਸ਼ਿਕਾਇਤ ਕਰੇਗਾ, ਤੁਸੀਂ ਜਾਂ ਮੈਂ? ਇਹਦਾ ਮਤਲਬ ਹੈ ਅਸੀਂ ਔਰਤਾਂ ਨੂੰ ਨਿਰਭਰਤਾ ਦੇ ਵਿੱਚ ਇੰਨਾ ਕੁ ਦੱਬ ਛੱਡਿਆ ਕਿ ਉਹਦੀ ਆਜ਼ਾਦ ਸੋਚ ਹੀ ਗੁੰਮ ਗਈ ਹੈ ਵੀ ਮੈਂ ਡਿਪੈਂਡੈਂਟ ਆ, ਮੈਂ ਤਾਂ ਆਧਾਰ ਬਸ ਕਿਸੇ ਦੇ ਥੱਲੇ ਹੀ ਰਹਿਣਾ। ਸੋ ਉਹ ਜਿਹੜੀ ਸੋਚ ਹੈ ਉਹਨੇ ਔਰਤ ਨੂੰ ਇਹ ਆਵਾਜ਼ ਚੁੱਕਣ ਤੋਂ ਇੱਕ ਪਾਸੇ ਵੱਡੀ ਗਿਣਤੀ ਔਰਤ, ਵੱਡੀ ਗਿਣਤੀ ਮੈਂ ਕਹਿ ਰਹੀ ਹਾਂ, ਉਹਨੂੰ ਰੋਕ ਛੱਡਿਆ ਕਿ ਉਹ ਆਵਾਜ਼ ਨਹੀਂ ਚੁੱਕ ਸਕਦੀ। ਦੂਜੇ ਪਾਸੇ ਨਾਜਾਇਜ਼ ਫਾਇਦਾ ਉਠਾਉਂਦੀਆਂ ਜਿਹੜੀਆਂ ਦੋ ਫੀਸਦ ਔਰਤਾਂ, ਜਿਹੜੇ ਝੂਠੇ ਰੇਪ ਕੇਸਿਸ ਵੀ ਬਣਾ ਦੇਣਗੀਆਂ, ਡਾਊਰੀ ਕੇਸਿਸ ਵੀ ਬਣਾ ਦੇਣਗੀਆਂ, ਯਾਨੀ ਸਿਰੇ ਦਾ ਉਹ ਬਲੈਕਮੇਲਿੰਗ ਕਰਨਗੀਆਂ, ਉਹ ਸਾਰਾ ਕੁਝ ਉਹ ਦੋ ਫੀਸਦ ਔਰਤਾਂ ਨੂੰ ਮੌਜ ਲੱਗ ਗਈ, ਕਿਉਂਕਿ ਅਸਲੀਅਤ ਜਿਹੜੀਆਂ ਸਹਿੰਦੀਆਂ ਨੇ ਉਹਨਾਂ ਦੀ ਤਾਂ ਆਵਾਜ਼ ਨਿਕਲਦੀ ਨਹੀਂ, ਉਹਨਾਂ ਨੂੰ ਕੱਢਿਆ ਹੀ ਨਹੀਂ ਜਾਂਦਾ। ਸਗੋਂ ਜਿਹੜੀਆਂ ਇਸ ਤਰ੍ਹਾਂ ਦੀਆਂ ਆਂਦੀਆਂ ਵੀ ਨੇ, ਅਸਲ ਜਿਹੜੀਆਂ ਧੋਖਾ ਖਾ ਕੇ ਆਈਆਂ ਹੁੰਦੀਆਂ ਨੇ, ਸਰੀਰਕ ਸ਼ੋਸ਼ਣ ਕਰਾ ਕੇ ਆਈਆਂ ਹੁੰਦੀਆਂ ਨੇ, ਨੂੰ ਵੀ ਬਹੁਤ ਸੌਖਾ ਹੋ ਜਾਂਦਾ ਜੇ ਇਹ ਸਾਡੇ ਇਸ ਤਰ੍ਹਾਂ ਦੇ ਸਮਾਜ ਵੱਲੋਂ ਕਹਿਣਾ ਕਿ ਇਹ ਵੀ ਝੂਠ ਹੀ ਹੈ, ਯਾਨੀ ਇੱਕ ਆਵਾਜ਼ ਹੀ ਚੁੱਕਣੀ ਹੈ ਨਾ, ਝੂਠ ਹੈ, ਤਾਂ ਉਹ ਉਸੇ ਨੂੰ ਵਿਚਾਰੀ ਨੂੰ ਸਾਬਤ ਕਰਨਾ ਪੈਂਦਾ ਵੀ ਮੇਰਾ ਬਲਾਤਕਾਰ ਹੋਇਆ। ਇਹ ਕਹਿਣ ਵਿੱਚ ਵੀ ਉਹਨੂੰ ਯਾਨੀ ਸਾਬਤ ਕਰਦੇ ਹੀ ਉਹ ਵਿਚਾਰੀ ਦੀ ਉਮਰ ਲੰਘ ਜਾਂਦੀ ਹੈ ਤੇ ਬਹੁਤੀਆਂ ਖੁਦ ਕਰ ਜਾਂਦੀਆਂ ਨੇ। ਤੇ ਕਈਆਂ ਨੇ ਤਾਂ ਤੁਹਾਨੂੰ ਵੀ ਪਤਾ ਜੇ, ਜੋ ਮੀਡੀਆ ਵਿੱਚ ਵੀ ਆਇਆ ਕਿ ਲਾਸ਼ ਹੀ ਖੁਰਦ-ਬੁਰਦ ਕਰ ਦਿੱਤੀ ਜਾਂਦੀ, ਉਹ ਸਾਹਮਣੇ ਹੀ ਨਹੀਂ ਆਉਂਦੀ, ਸਾੜ ਤੱਕ ਦਿੱਤੀਆਂ ਜਾਂਦੀਆਂ ਨੇ। ਸੋ ਇਹ ਨਿਆਂ ਜਿਹੜੀਆਂ ਅਸਲ ਮੰਗਣ ਵਾਲੀਆਂ ਨੂੰ ਨਿਆਂ ਨਹੀਂ ਮਿਲਦਾ, ਪਰ ਦੂਜੇ ਪਾਸੇ ਜਿਹੜੀਆਂ ਇਹ ਝੂਠੇ ਕਰਦੀਆਂ ਕੁਛ ਹੱਦ ਤੱਕ, ਕੁਛ ਫੀਸਦੀ, ਉਹ ਉਹਨਾਂ ਤੇ ਵੀ ਓਨੀ ਹੀ ਸਖਤ ਸਜ਼ਾ ਹੋਣੀ ਚਾਹੀਦੀ ਹੈ ਜਿੰਨੀ ਸਖਤ ਸਜ਼ਾ ਇਹਨਾਂ ਨੂੰ ਕਰਨ ਵਾਲਿਆਂ ਨੂੰ ਕਾਰਾ ਚਾਹੀਦੀ ਹੈ। ਪਰ ਜਦ ਤੱਕ ਅਸੀਂ ਬਲਾਤਕਾਰੀਆਂ ਨੂੰ ਬੇਲ ਦੇ ਦੇ ਕੇ ਬਾਹਰ ਕੱਢਦੇ ਰਵਾਂਗੇ, ਸੁਖਵਿੰਦਰ ਜੀ ਮੈਨੂੰ ਤਾਂ ਇੱਕ ਫੀਸਦ ਵੀ ਉਮੀਦ ਨਹੀਂ, ਕਿਉਂਕਿ ਸਾਡਾ ਹੀ ਕਾਨੂੰਨ, ਸਾਡੇ ਹੁਣ ਕਾਨੂੰਨ ਦੇ ਅੰਕੜੇ ਦੇਖੋ, ਪੁਆਇੰਟ ਇੱਕ ਫੀਸਦ, ਸਿਰਫ ਪੁਆਇੰਟ ਇੱਕ ਫੀਸਦ ਨੇ ਜਿਹੜੇ ਅਸੀਂ ਕਹਿੰਦੇ ਹਾਂ ਕਿ ਉਹ ਅਖੀਰ ਪਹੁੰਚਦੇ ਨੇ ਵੀ ਆਹ ਗੁਨਾਹ ਹੋਇਆ, ਸਾਬਤ ਹੋਇਆ, ਇਹਨੂੰ ਅੰਦਰ ਤਾੜਿਆ, ਤੇ ਜਿਨ੍ਹਾਂ ਨੂੰ ਅਸਲ ਸਜ਼ਾ ਮਿਲਦੀ ਜੇ, ਫਿਰ ਉਹਦੇ ਵਿੱਚ ਵੀ ਜੇ ਬੇਲ ਹੀ ਮਿਲ ਜਾਣੀ ਹੈ ਤਾਂ ਕਾਹਦੀ ਸਜ਼ਾ ਹੋਈ?
ਹੂੰ, ਬਿਲਕੁਲ। ਤੇ ਹੋਰ ਚਿੰਤਾ ਕੀਤੀ ਜਾਏ ਕਿ ਇਹੋ ਜਿਹੀਆਂ ਘਟਨਾਵਾਂ ਕਿਉਂ ਵਾਪਰਦੀਆਂ ਜਾਂ ਇਹੋ ਜਿਹੇ ਦਰਿੰਦੇ ਲੋਕ ਸਾਡੇ ਇਰਦ ਗਿਰਦ ਸਾਡੇ ਘਰਾਂ ਦੇ ਵਿੱਚ ਕਿਵੇਂ ਫਿਰ ਰਹੇ ਨੇ। ਉੱਥੇ ਇੱਕ ਅਲੱਗ ਤਰੀਕੇ ਦੀ ਮਤਲਬ ਕਿ ਜਿਵੇਂ ਕਹਿੰਦੇ ਕੋਈ ਸੋਸ਼ਲ ਮੀਡੀਆ ਤੇ ਟਰੋਲਿੰਗ ਜਾਂ ਉਹ ਚੀਜ਼ਾਂ ਚਲਾਈਆਂ ਗਈਆਂ। ਉਸ ਧੀ ਦੀ ਮਾਂ ਨੇ ਇਹ ਗੱਲ ਕਹੀ ਕਿ ਜੀ ਉਹ ਬੰਦਾ ਅੰਮ੍ਰਿਤ ਉਹਨੇ ਛਕਿਆ ਸੀ, ਉਹ ਅੰਮ੍ਰਿਤਧਾਰੀ ਸੀ, ਹੁਣ ਬੋਲੋ ਜਾਂ ਹੁਣ ਉਸ ਤੋਂ ਬਾਅਦ ਇੱਕ ਲਹਿਰ ਜਿਹੀ ਚੱਲੀ, ਉਸ ਤੋਂ ਬਾਅਦ ਉਸ ਪਰਿਵਾਰ ਨੂੰ ਸਫਾਈ ਦਿੱਤੀ। ਇਹੋ ਜਿਹੇ ਲੋਕਾਂ ਦਾ ਸਮਾਜ ਵਿੱਚ ਹੋਣਾ, ਭਾਵੇਂ ਉਹ ਅੰਮ੍ਰਿਤਧਾਰੀ ਹੋਵੇ ਜਾਂ ਨਾ ਹੋਵੇ, ਭਾਵੇਂ ਉਹ ਕਹਿੰਦੇ ਜੀ ਕਿਸੇ ਚਰਚ ਵਿੱਚ ਜਾਂਦਾ ਸੀ ਨਾ ਜਾਂਦਾ ਹੋਵੇ, ਉਹਨਾਂ ਦਾ ਧਰਮ ਨਾਲ ਰਿਲੇਟਡ ਹੋ ਜਾਣਾ। ਫਿਰ ਇਹ ਗੱਲਾਂ ਵੀ ਤੁਰਨੀਆਂ ਕਿ ਜੇ ਪ੍ਰਵਾਸੀ ਨੇ ਪਿੱਛੇ ਜੇ ਕੁਝ ਕੀਤਾ ਉਹਦੇ ਬਾਰੇ, ਉਹਦੇ ਇੱਕ ਬੱਚੇ ਨਾਲ ਮੁੰਡੇ ਨਾਲ ਬਦਫੈਲੀ ਕੀਤੀ, ਉਸ ਤੋਂ ਬਾਅਦ ਉਹਨੂੰ ਮਾਰ ਦਿੱਤਾ ਗਿਆ, ਫਿਰ ਉਹ ਪ੍ਰਵਾਸੀ ਨੂੰ ਫੜ ਲਿਆ ਗਿਆ। ਵੀ ਇਹਨਾਂ ਲੋਕਾਂ ਦਾ ਸਥਾਈ ਹੱਲ ਕੀ ਹੈ, ਜਾਂ ਇਹ ਕਹਿ ਲਓ ਕਿ ਇਹਨਾਂ ਚਰਚਾਵਾਂ ਨੂੰ ਕਿਉਂ ਰੰਗਤ ਦੇ ਦਿੱਤੀ ਜਾਂਦੀ ਹੈ ਕਿ ਤੁਸੀਂ ਭਾਈਚਾਰੇ ਨੂੰ, ਫਿਰਕਿਆਂ ਨੂੰ ਉਹਨਾਂ ਚੀਜ਼ਾਂ ਨਾਲ ਵੰਡ ਦਿਓ ਕਿ ਜੇ ਹੁਣ ਹਰੇਕ ਅੰਮ੍ਰਿਤਧਾਰੀ ਨੂੰ ਸ਼ੱਕੀ ਲੱਗੇਗਾ, ਹਰੇਕ ਪ੍ਰਵਾਸੀ ਜਿਹੜਾ ਫਿਰ ਸ਼ੱਕੀ ਲੱਗਣ ਲੱਗ ਜਾਂਦਾ, ਫਿਰ ਉਹ ਚੀਜ਼ਾਂ ਚੱਲਣ ਲੱਗ ਜਾਂਦੀਆਂ। ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਸਿਆਸਤ ਲਈ ਵੀ ਉਹ ਕਾਫੀ ਫਾਇਦੇਮੰਦ ਹੋ ਜਾਂਦੀ ਹੈ ਕਿ ਲੋਕਾਂ ਨੂੰ ਮਤਲਬ ਕਿ ਪਾੜ ਕੇ ਰੱਖੋ, ਉਹਨਾਂ ਦੇ ਵਿੱਚ ਵਖਰੇਵੇਂ ਪਾ ਕੇ ਰੱਖੋ ਕਿ ਤੁਸੀਂ ਹਰ ਇੱਕ ਨੂੰ ਸ਼ੱਕੀ ਨਜ਼ਰ ਨਾਲ ਵੇਖੋ।
ਬਿਲਕੁਲ ਸੌ ਫੀਸਦ ਸਹੀ ਹੋ ਸੁਖਵਿੰਦਰ ਜੀ ਕਿ ਜਦੋਂ ਅਸੀਂ ਕੰਮ ਨਾ ਕਰਨਾ ਹੋਏ, ਜਦੋਂ ਅਸੀਂ ਉਹਦੇ ਤੇ ਐਕਸ਼ਨ ਲੈਣਾ ਹੀ ਨਾ ਹੋਏ, ਤਾਂ ਫਿਰ ਇਹ ਸੌਖਾ ਤਰੀਕਾ ਹੁੰਦਾ ਜੇ ਕਿ ਉਹਨਾਂ ਨੂੰ ਧਰਮ ਦੇ ਵਿੱਚ ਆ ਕੇ ਰੱਖ ਦਿਓ। ਯਾਨੀ ਕੋਈ ਇੱਕ ਬੰਦੇ ਦਾ ਗੁਨਾਹ ਨਾਲ ਪੂਰਾ ਧਰਮ ਨਹੀਂ ਜੇ ਵਿਗੜ ਜਾਂਦਾ।
ਹੂੰ
ਪ੍ਰਵਾਸੀ ਸਾਰਿਆਂ ਤੇ ਉਂਗਲ ਇਸ ਕਰਕੇ ਨਹੀਂ ਚੱਕੀ ਜਾਂਦੀ, ਬਹੁਤ ਸਾਰੇ ਪ੍ਰਵਾਸੀ ਵਧੀਆ ਤਰੀਕੇ ਸੈਟਲ ਹੋ ਕੇ ਖੜੇ ਵੀ ਨੇ।
ਹੂੰ
ਗੱਲ ਸਿਰਫ ਇਹ ਹੁੰਦੀ ਹੈ ਕਿ ਜੇ ਉਹਨਾਂ ਵਿੱਚ ਕੋਈ ਮਾੜਾ ਕੰਮ ਕਰ ਰਿਹਾ ਤਾਂ ਉਹਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ, ਹੀ ਨਹੀਂ ਮਿਲਦੀ। ਹੁਣ ਇਹੀ ਕਾਰਨ ਇਹਨੂੰ ਕਹਿ ਦੇਣਾ ਅੱਜ ਗਾਤਰਾ ਪਾਇਆ ਪਰ ਇਹ ਅਸਲ ਵਿੱਚ ਜੀ ਕ੍ਰਿਸਚਨ ਸੀਗਾ, ਉੱਥੇ ਜਾਂਦਾ ਸੀ, ਨੌਕਰੀ ਲੈਣ ਲਈ ਇਹਨੇ ਭੇਸ ਬਣਾ ਲਿਆ, ਜੋ ਵੀ ਮਰਜ਼ੀ ਦੇ ਵਿੱਚ ਗੱਲ ਇਹ ਹੈ ਕਿ ਨਾ ਤਾਂ ਕ੍ਰਿਸਚੈਨਿਟੀ ਖਰਾਬ ਹੋ ਗਈ ਤੇ ਨਾ ਸਿੱਖ ਧਰਮ ਖਰਾਬ ਹੋ ਗਿਆ। ਤੇ ਕੀ ਅੱਜ ਤੱਕ ਇੱਕ ਵੀ ਅਜਿਹਾ ਕੇਸ ਨਹੀਂ ਜਿੱਥੇ ਹਿੰਦੂ ਧਰਮ ਨਾਲ ਜੁੜੇ ਕਿਸੇ ਕੇ ਬੰਦੇ ਨੇ ਰੇਪ ਨਾ ਕੀਤਾ ਹੋਵੇ ਤਾਂ ਕੀ ਪੂਰਾ ਹਿੰਦੂ ਧਰਮ ਖਰਾਬ ਹੋ ਗਿਆ?
ਹੂੰ
ਜਾਂ ਤੁਸੀਂ ਅਸੈਂਬਲੀਆਂ ਵਿੱਚ ਪੋਰਨ ਮੂਵੀਜ਼ ਦੇਖਦੇ ਜਿਹੜੇ ਬੈਠੇ ਸਨ, ਜਾਂ ਜਿਵੇਂ ਇੱਥੇ ਮੰਤਰੀ ਜੇ ਕੋਈ ਇਸ ਤਰੀਕੇ ਦੀ ਬਦਫੈਲੀ ਕਰਦਾ ਸਾਹਮਣੇ ਆ ਜਾਂਦਾ, ਤਾਂ ਕੀ ਉਹ ਸਾਰਾ ਉਸ ਦੇ ਨਾਲ ਜੁੜਿਆ ਧਰਮ ਵਿਗੜ ਜਾਂਦਾ? ਧਰਮ ਨਹੀਂ ਜੇ ਵਿਗੜਦਾ, ਉਹ ਇਨਸਾਨ ਖਰਾਬ ਹੁੰਦਾ ਜੇ। ਇਹ ਧਰਮ ਨੂੰ ਵਿੱਚ ਲਿਆ ਕੇ ਜੋ ਤੁਸੀਂ ਠੀਕ ਗੱਲ ਕਰ ਰਹੇ ਹੋ ਕਿ ਇਹਦੇ 'ਚ ਮਕਸਦ ਹੁੰਦਾ ਜੇ ਸਿਆਸਤਦਾਨਾਂ ਦਾ ਵੀ ਇਹਨਾਂ ਨੂੰ ਪਾੜੋ ਤੇ ਰਾਜ ਕਰੋ ਤੇ ਆਪਾਂ ਚੁੱਪਚਾਪ ਬਹਿ ਜਾਈਏ ਤੇ ਉਹਦੇ ਲਈ ਸਾਨੂੰ ਕੰਮ ਨਾ ਕੋਈ ਕਰਨਾ ਪਵੇ, ਯਾਨੀ ਅਸੀਂ ਕਰਕੇ ਕੁਝ ਨਹੀਂ ਦਿਖਾਣਾ, ਇਹ ਆਪੋ ਵਿੱਚ ਲੜ ਮਰਨ ਉਸ ਧਰਮ ਦਾ ਉਸ ਧਰਮ ਦਾ ਤੇ ਬਸ ਖਤਮ ਹੋ ਗਿਆ ਨਾ।
ਹੂੰ
ਯਾਨੀ ਗੱਲ ਤੁਹਾਡਾ ਸਿਰਫ ਭਟਕਾਉਣਾ ਸੀ ਮੁੱਦੇ ਤੋਂ, ਉਹੀ ਮਕਸਦ ਹੁੰਦਾ ਜੀ। ਪਰ ਅਸਲ ਗੱਲ ਸੁਖਵਿੰਦਰ ਜੀ, ਕਿਉਂ ਆਖਰ ਕਿਉਂ ਦੁਨੀਆ ਭਰ ਵਿੱਚ ਜਦੋਂ ਅਸੀਂ ਇਸ ਚੀਜ਼ ਦੇ ਬਾਰੇ ਦੇਖਦੇ ਹਾਂ ਇੰਟਰਨੈਸ਼ਨਲ ਲੈਵਲ ਤੇ, ਤਾਂ ਦੁਨੀਆ ਭਰ ਵਿੱਚ ਅਸੀਂ ਬੇਟੀਆਂ ਨੂੰ ਸਕੂਲ ਜਾਣ ਤੋਂ ਪਹਿਲਾਂ ਚੰਗੀ ਛੋਹ ਮਾੜੀ ਛੋਹ ਬਾਰੇ ਬਕਾਇਦਾ ਫਿਲਮਾਂ ਬਣੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਸਮਝਾਇਆ ਜਾਂਦਾ ਕਿ ਇਸ ਤਰੀਕੇ ਇਮੀਡੀਏਟਲੀ ਰਿਪੋਰਟ ਕਰਨਾ।
ਹੂੰ ਹੂੰ
ਤੇ ਹਰ ਥਾਂ ਤੇ ਬਰਾਬਰ ਮੁੰਡੇ ਨੂੰ ਵੀ, ਤੁਸੀਂ ਕੱਲੀਆਂ ਕੁੜੀਆਂ ਦੀ ਨਾ ਗੱਲ ਕਰੀਏ, ਮੁੰਡਿਆਂ ਨੂੰ ਵੀ ਇਹ ਸਿੱਖਿਆ ਦੇਣੀ ਪੈਂਦੀ ਹੈ, ਕਿਉਂਕਿ ਸਾਡੇ ਬਹੁਤ ਗਿਣਤੀ ਬੇਟੀਆਂ ਦੀ ਗਿਣਤੀ ਆ ਸਾਹਮਣੇ ਆ ਜਾਂਦੀ ਹੈ, ਪਰ ਜਿਹੜੇ ਮੁੰਡਿਆਂ ਨਾਲ ਬਦਫੈਲੀ ਹੋਈ, ਸੱਚ ਜਾਣੇ ਉਹ ਗਿਣਤੀ ਤੁਹਾਡੇ ਕੋਲ ਹੋਣੀ ਹੋਈ ਨਹੀਂ, ਉਹ ਪਹੁੰਚਦੀ ਹੋਈ ਨਹੀਂ, ਲੋਕ ਜ਼ਿਆਦਾ ਲੁਕਾ ਲੈਂਦੇ। ਤੇ ਬਲਕਿ ਅਸਲੀ ਉਹ ਜਿਨ੍ਹਾਂ ਨਾਲ ਬਦਫੈਲੀ ਹੋਈ ਹੋਵੇ, ਉਹੀ ਅਖੀਰ ਵਿੱਚ ਸੀਰੀਅਲ ਕਿਲਰਸ ਜਾਂ ਸੀਰੀਅਲ ਰੇਪਿਸਟ ਤੇ ਭਿਆਨਕ ਤਰੀਕੇ ਆਪਣੇ ਮਨ ਅੰਦਰਲਾ ਗੁੱਸਾ ਕੱਢਦੇ ਨੇ ਕਿ ਉਸ ਨਾਬਾਲਗ ਬੇਟੀ ਨੂੰ ਜਿਸ ਢੰਗ ਨਾਲ ਫਿਰ ਉਹ ਮਾਰਦੇ ਨੇ, ਉਹ ਸੱਚਮੁੱਚ ਯਕੀਨ ਹੀ ਨਹੀਂ ਹੁੰਦਾ ਇਨਸਾਨ ਕਰ ਸਕਦਾ, ਹੈਵਾਨ ਹੀ ਕਰ ਸਕਦਾ। ਸੋ ਉਹ ਜਿਹੜੀ ਬਚਪਨ ਵਿੱਚ ਉਹਨਾਂ ਨਾਲ ਹੋਈ ਹੁੰਦੀ ਹੈ ਬਦਫੈਲੀ, ਉਹਨਾਂ ਨੂੰ ਨਿਆਂ ਨਹੀਂ ਮਿਲਦਾ, ਉਹ ਚੀਜ਼ ਇਸ ਤਰੀਕੇ ਸਾਹਮਣੇ ਆਉਂਦੀ ਹੈ। ਫਿਰ ਤੀਸਰੀ ਗੱਲ ਕਿ ਅਸੀਂ ਜਿਹੜੀ ਸੈਕਸ ਐਜੂਕੇਸ਼ਨ ਮਨਫੀ ਕਰ ਲੈਂਦੇ ਹਾਂ, ਗੱਲ ਕਰਨ ਨਾਲ ਵੀ ਅਸੀਂ ਤੋਪ ਚਲਾ ਦਿੰਦੇ ਹਾਂ ਵੀ ਇਸ ਔਰਤ ਡਾ ਦਿਓ, ਕੁੰਡ ਦਿਓ ਵੀ ਇਹਨੇ ਗੱਲ ਹੀ ਕਿਉਂ ਕੀਤੀ, ਜਦ ਕਿ ਉਹਦੇ ਵਿੱਚ ਅਹਿਮ ਗੱਲ ਇਹ ਹੁੰਦੀ ਹੈ ਕਿ ਸੈਕਸ ਐਜੂਕੇਸ਼ਨ 'ਚ ਅਸੀਂ ਕੋਈ ਐਕਟ ਨਹੀਂ ਸਿਖਾ ਰਹੇ, ਅਸੀਂ ਸਿਖਾ ਰਹੇ ਹਾਂ ਆਪਣੇ ਤੁਸੀਂ ਸਰੀਰ ਦੀ ਕਿਵੇਂ ਦੇਖਭਾਲ ਕਰਨੀ ਹੈ, ਕਿਵੇਂ ਬਚਾਅ ਕਰਨਾ ਹੈ।
ਹੂੰ
ਦੇਖੋ, ਦੋ ਬਹੁਤ ਵੱਖੋ ਵੱਖਰੀਆਂ ਚੀਜ਼ਾਂ ਨੇ ਕਿ ਆਪਣੇ ਸਰੀਰ ਬਾਰੇ ਜਾਣਕਾਰੀ ਹੋਵੇ ਤੇ ਜਾਣੀਆਂ ਇਹਨਾਂ ਚੀਜ਼ਾਂ ਤੋਂ ਬਚਣ ਲਈ।
ਹੂੰ
ਫਿਰ ਕੀ ਅਸੀਂ ਔਰਤਾਂ ਨੂੰ, ਬੇਟੀਆਂ ਨੂੰ ਸੁਰੱਖਿਅਤ ਕਰਨ ਲਈ ਕੋਈ ਉਹਨਾਂ ਨੂੰ ਸਰੀਰਕ ਪੱਖੋਂ ਸਟਰੋਂਗ ਕਰ ਰਹੇ ਹਾਂ?
ਹੂੰ
ਬਈ ਰੱਟ ਲਓ ਜੀ ਪਚਾਨਵੇਂ ਪਰਸੈਂਟ, ਅਠਾਨਵੇਂ ਪਰਸੈਂਟ, ਸੌ ਪਰਸੈਂਟ। ਕਿੰਨੇ ਸਕੂਲ ਨੇ ਜਿਹੜੇ ਇਹ ਪ੍ਰਮੋਟ ਕਰਦੇ ਹੋਣ ਸਾਡੀਆਂ ਬੇਟੀਆਂ ਜੀ ਜੂਡੋ 'ਚ ਫਸਟ ਸੀ, ਕਰਾਟੇ 'ਚ ਫਸਟ ਸੀ, ਅਸੀਂ ਕੰਪਲਸਰੀ ਹੋਈ ਹੈ। ਇਹੋ ਜਿਹੀਆਂ ਚੀਜ਼ਾਂ ਮਨਫੀ ਨੇ, ਕਿਉਂਕਿ ਅਸੀਂ ਸਿੰਗਲ ਫੋਕਸ ਰੱਖਿਆ ਵੀ ਬਸ ਸਾਡੇ ਸਕੂਲ ਦਾ ਨਾਮ ਹੋਣਾ ਚਾਹੀਦਾ, ਪੜ੍ਹਾਈ ਹੋਣੀ ਚਾਹੀਦੀ ਹੈ।
ਹੂੰ
ਬੇਟੀਆਂ ਨੂੰ ਮੈਂਟਲੀ ਸਟਰੋਂਗ ਕਰਨਾ, ਫਿਜ਼ੀਕਲੀ ਸਟਰੋਂਗ ਕਰਨਾ, ਇਹਦੇ ਬਾਬਤ ਗੱਲ ਹੀ ਨਹੀਂ ਹੁੰਦੀ। ਤੇ ਸਭ ਤੋਂ ਅਹਿਮ ਗੱਲ ਸੁਖਵਿੰਦਰ ਜੀ, ਮੈਂ ਬਤੌਰ ਇੱਕ ਪ੍ਰੋਫੈਸਰ, ਚਾਈਲਡ ਸਪੈਸ਼ਲਿਸਟ, ਸਾਈਕੋਲੋਜਿਸਟ ਹੁੰਦਿਆਂ ਤੇ ਦੁਨੀਆ ਭਰ ਵਿੱਚ ਮੈਂ ਜਿੱਥੇ ਵੀ ਲੋਕ ਉਹ ਹੋਰ ਮੁਲਕਾਂ ਦੇ ਪ੍ਰਾਈਮ ਮਿਨਿਸਟਰ ਤੱਕ,
ਹੂੰ ਹੂੰ ਹੂੰ
ਯਾਨੀ ਉਹਨਾਂ ਨੂੰ ਵੀ ਮਿਲ ਕੇ ਜੋ ਮੈਂ ਸਾਰੇ ਥਾਵਾਂ ਤੇ ਜਿਸ ਥਾਂ ਤੇ ਜੋ ਯਾਨੀ ਨਿਚੋੜ ਕੱਢ ਕੇ ਆਈ ਹਾਂ, ਉਹ ਇਹ ਹੈ ਕਿ ਅਸੀਂ ਆਪਣੇ ਟੱਬਰ ਦੇ ਵਿੱਚ, ਇਹ ਸਾਡਾ ਸਮਾਜ ਹੈ ਜਿਹੜਾ ਕਹਿ ਦਿੰਦਾ ਜੀ ਔਰਤ ਪੈਂਤੀ ਵਰਿਆਂ ਦੀ ਹੋ ਗਈ ਦਾ ਮਤਲਬ ਹੈ ਇਹਨੇ ਹੁਣ ਸਿਰਫ ਰਸੋਈ ਦਾ ਕੰਮ ਕਰਨਾ ਜਾਂ ਭਜਨ ਕਰਨਾ ਜਾਂ ਯਾਨੀ ਧਾਰਮਿਕ ਪੱਖਾਂ ਵੱਲ ਉਧਰ ਨੂੰ ਤੁਰ ਜਾਣਾ। ਤੇ ਦੂਜੇ ਪਾਸੇ ਅਸੀਂ ਮਰਦ ਦੀਆਂ ਸਰੀਰਕ ਲੋੜਾਂ ਸਧਰਾਂ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਹੁਣ ਦੱਬ ਕੇ ਰੱਖੋ, ਜਾਂ ਤਾਂ ਘਰੋਂ ਬਾਹਰ ਤੁਸੀਂ ਜਾਓ ਜਾਂ ਫਿਰ ਤੁਸੀਂ ਯਾਨੀ ਹੋਰ ਢੰਗ ਤਰੀਕੇ ਲੱਭ ਲਓ। ਤੇ ਇਹ ਜੇ ਸਾਡੇ ਜਿਹੜਾ ਵਿਗਾੜ ਸੋਚ ਦੇ ਵਿੱਚ, ਜੋ ਸਾਡੇ ਸਮਾਜ ਦੇ ਵਿੱਚ ਵੀ ਇਹ ਜਿਹੜੀਆਂ ਸਰੀਰਕ ਲੋੜਾਂ ਨੇ, ਮਾਨਸਿਕ ਸਦਰਾਂ ਨੇ, ਉਹਨਾਂ ਨੂੰ ਦੱਬ ਲਓ। ਔਰਤ ਤਾਂ ਦੱਬ ਲਵੇ ਪਰ ਮਰਦ ਨੂੰ ਖੋਲ੍ਹੇ ਤਾਂ ਨਤੀਜਾ ਤੁਹਾਡੇ ਸਾਹਮਣੇ ਹੈ ਕਿ ਬਲਾਤਕਾਰ ਹੋਣਗੇ ਜਾਂ ਫਿਰ ਉਹ ਕਿਤੇ ਹੋਰ ਲੱਭਣਗੇ ਵੀ ਕਿੱਥੇ ਜਾਈਏ ਅਸੀਂ ਆਪਣੀਆਂ ਸਰੀਰਕ ਲੋੜਾਂ ਪੂਰੀਆਂ ਕਰਨ ਲਈ, ਕਿਉਂਕਿ ਘਰਾਂ ਦੇ ਵਿੱਚ ਸਾਡਾ ਸਮਾਜ ਹੀ ਉਹਨਾਂ ਨੂੰ ਵੱਖੋ ਵੱਖ ਕਮਰੇ ਵੀ ਦੇ ਦਿੰਦਾ ਤੇ ਔਰਤ ਲਈ ਇਹ ਕੰਪਲਸਰੀ ਹੋ ਜਾਂਦਾ ਕਿ ਤੁਸੀਂ ਸਿਰਫ ਤੇ ਸਿਰਫ ਤੁਹਾਡੀ ਸੋਚ ਹੁਣ ਬੱਚੇ ਪਾਲਣੇ ਜੇ, ਘਰ ਦੇਖਣਾ ਜਾਂ ਧਾਰਮਿਕ ਥਾਂ ਦੇ ਵਿੱਚ ਜਾ ਕੇ ਬੈਠ ਜਾਓ ਜਾਂ ਫਿਰ ਬਾਬਿਆਂ ਦੇ ਗੋਡੀ ਲੱਗ ਜਾਓ। ਇਹ ਸਾਡਾ ਸਮਾਜਿਕ ਤਾਣਾ ਬਾਣਾ ਜੇ ਜਿਹੜਾ ਸਾਨੂੰ ਘਰਾਂ ਦੇ ਅੰਦਰ ਸਗੋਂ ਇਹ ਪੂਰਤੀ ਕਰਨ ਦੀ ਬਜਾਏ ਬਾਹਰ ਸੌਖਾ ਸ਼ਿਕਾਰ ਲੱਭਣ ਵੱਲ ਨੂੰ ਤੋਰ ਦਿੰਦਾ ਜੇ।
ਹੂੰ
ਤੇ ਇਸੇ ਹੀ ਤਰੀਕੇ ਵਿਗਾੜ ਰਹਿਣਾ ਜੇ ਸੁਖਵਿੰਦਰ ਜੀ, ਜਦ ਤੱਕ ਸਾਡੀ ਸੋਚ ਨਹੀਂ ਬਦਲਦੀ। ਕਿਉਂਕਿ ਅੱਜ ਵੀ ਤੁਸੀਂ ਦੇਖੋਗੇ ਕਿ ਸੱਠ ਪੈਂਹਠ ਸਾਲ ਦਾ ਬੰਦਾ ਲੈਕਚਰ ਦੂਜਿਆਂ ਨੂੰ ਪੂਰਾ ਦੇਣ ਤੋਂ ਬਾਅਦ, ਮੈਂ ਇਹ ਆਪਣੀ ਅੱਖੀਂ ਵੇਖਿਆ ਕਿ ਜਦੋਂ ਨਾਲ ਕੋਈ ਔਰਤ ਸਟੇਜ ਉੱਤੇ ਬੈਠੀ ਹੈ, ਉਹਦੇ ਹੱਥ ਤੇ ਹੱਥ ਰੱਖ ਕੇ ਜਾਂ ਫਿਰ ਤੁਸੀਂ ਉਹਨੂੰ ਭੱਦੀ ਸ਼ਬਦਾਵਲੀ ਬਦਲ ਕੇ ਜਾਂ ਉਹਨੂੰ ਸੈਕਸਿਸਟ ਬਣ ਕੇ ਰਿਮਾਰਕ ਉਹ ਤਾਂ ਦੇ ਦੇਗਾ, ਪਰ ਦੂਜਿਆਂ ਨੂੰ ਲੈਕਚਰ ਇਸ ਤਰ੍ਹਾਂ ਦਾ ਦਿੱਤਾ ਹੁੰਦਾ ਵੀ ਭਾਈ ਤੁਸੀਂ ਇੰਜ ਦੇ ਬਣੋ, ਉਂਝ ਦੇ ਬਣੋ।
ਹੂੰ
ਸੋ ਇਹ ਜੇ ਸਾਡੀ ਅਸਲੀਅਤ ਜੋ ਅੰਦਰ ਕੁਛ ਹੋਰ ਤੇ ਬਾਹਰ ਕੁਛ ਹੋਰ।
ਹੂੰ ਤੁਸੀਂ ਕਿਹਾ ਕਿ ਧੀਆਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ, ਸੈਕਸ ਐਜੂਕੇਸ਼ਨ ਹਰ ਇੱਕ ਨੂੰ ਦੇਣ ਦੀ ਲੋੜ ਹੈ, ਪਰ ਇੱਥੇ ਜਦੋਂ ਮਜ਼ਬੂਤੀ ਦੀ ਗੱਲ ਹੈ, ਕਿੱਦਾਂ ਮਜ਼ਬੂਤ ਕੀਤੇ? ਮੈਂਟਲੀ ਵੀ ਸਟਰੋਂਗ। ਉਹ ਰੈਸਲਰਸ ਕੁੜੀਆਂ ਦਾ ਮਾਮਲਾ ਤੁਸੀਂ ਸੁਣਿਆ ਹੋਣਾ, ਬ੍ਰਿਜ ਭੂਸ਼ਣ ਜਿਹੜੇ bjp ਦੇ ਬਾਹੂਬਲੀ ਲੀਡਰ ਦੇ ਨਾਲ ਪੇਚਾ ਪਿਆ, ਕੀ ਬਣਿਆ ਉਹਨਾਂ ਮਾਮਲਿਆਂ ਦੇ ਵਿੱਚ, ਕਿੰਨਾ ਉਹਨਾਂ ਨੂੰ ਮਤਲਬ ਕਿ ਤਸ਼ੱਦਦ ਝੱਲਣਾ ਪਿਆ ਪੁਲਿਸ ਦਾ ਵੀ, ਜੁਡੀਸ਼ਰੀ ਦੇ ਵਿੱਚ ਵੀ, ਹੁਣ ਤੱਕ ਉਹ ਮਾਮਲੇ ਉਵੇਂ ਹੀ ਲਟਕ ਰਹੇ ਨੇ। ਇੱਧਰ ਉਹ ਜਿਹੜੀ ਆਪਣੀ ਸਵਾਤੀ ਮਾਲੀਵਾਲ ਵੀ, aam aadmi party ਰਾਜ ਸਭਾ ਮੈਂਬਰ ਬਣੀ, ਉਹਦੇ ਨਾਲ ਬਿਭਵ ਕੁਮਾਰ ਹੋਣਾ ਦੇ ਜਿਹੜੇ ਰੌਲੇ ਰੱਪੇ, ਉਹ ਵੀ ਅਦਾਲਤਾਂ ਦੇ ਵਿੱਚ ਕਿੱਥੇ ਖੜੇ ਨੇ ਜਾ ਕੇ। ਸਾਰੀਆਂ ਪਾਰਟੀਆਂ, ਕਾਂਗਰਸ 'ਚ ਵੀ ਬੈਠੇ ਇਹੋ ਜਿਹੇ, bjp 'ਚ ਵੀ ਬੈਠੇ, ਅਕਾਲੀਆਂ 'ਚ ਵੀ ਬੈਠੇ, aam aadmi party 'ਚ ਵੀ ਬੈਠੇ, ਸਾਰੇ 'ਚ ਬੈਠੇ ਨੇ। ਆਖਿਰਕਾਰ ਫਿਰ ਕਮਜ਼ੋਰੀ ਕਿੱਥੇ ਆ? ਸਿਸਟਮ 'ਚ ਕਮਜ਼ੋਰੀ ਹੈ ਜਾਂ ਸਾਡੇ ਮਤਲਬ ਕਿ ਸਿਆਸਤ ਮਤਲਬ ਇੰਨੀ ਨਿਘਾਰ ਆ ਚੁੱਕਾ ਹੈ ਕਿ ਸਭ ਕੁਝ ਕਬੂਲ ਹੋ ਜਾਂਦਾ ਉੱਥੇ, ਤੇ ਕੁੜੀਆਂ ਵਿਚਾਰੀਆਂ ਭਾਵੇਂ ਰੈਸਲਰ ਬਣ ਜਾਣ ਤੇ ਭਾਵੇਂ ਦੁਰਗਾ ਦਾ ਰੂਪ ਧਾਰ ਕੇ ਸਾਹਮਣੇ ਆ ਜਾਣ, ਉਹਨਾਂ ਨਾਲ ਫਿਰ ਵੀ ਉਹੋ ਜਿਹਾ ਕੁਝ ਹੁੰਦਾ, ਜਾਂ ਜਾਂ ਉਹ ਝੱਲ ਕਿਵੇਂ ਪਾਉਂਦੀਆਂ?
ਕਮਜ਼ੋਰੀ।
ਜਿਹੜੀਆਂ ਬੋਲਦੀਆਂ ਉਹ ਸਾਹਮਣੇ ਆ ਜਾਂਦੀਆਂ, ਉਹਨਾਂ ਨੂੰ ਰੋਲ ਦਿੱਤਾ ਜਾਂਦਾ।
ਬਿਲਕੁਲ ਤੁਸੀਂ ਸਹੀ ਕਹਿੰਦੇ ਹੋ ਕਿ ਜਿੱਥੇ ਸਾਡੇ ਮੁਲਕ ਵਿੱਚ ਇੱਕ ਜੱਜ ਔਰਤ ਇੱਥੋਂ ਤੱਕ ਕਹੇ ਵੀ ਮੈਨੂੰ ਇੱਛਾ ਮੌਤ ਦੇ ਦਿਓ ਵੀ ਮੇਰਾ ਸਰੀਰਕ ਸ਼ੋਸ਼ਣ ਹੋ ਰਿਹਾ, ਤਾਂ ਉਹਦੇ ਤੋਂ ਉੱਪਰ ਤਾਂ ਕੁਝ ਰਹਿ ਹੀ ਨਹੀਂ ਜਾਂਦਾ। ਜਿੱਥੇ ਅੱਸੀ ਫੀਸਦ ਪਾਰਲੀਮੈਂਟ ਪਾਰਲੀਮੈਂਟ ਦੇ ਵਿਚਲੀਆਂ ਔਰਤਾਂ ਮੰਨੀਆਂ ਹੋਣ ਕਿ ਉਹਨਾਂ ਨੂੰ ਭੱਦੀ ਸ਼ਬਦਾਵਲੀ ਨਾਲ ਐਡਰੈਸ ਕੀਤਾ ਜਾਂਦਾ ਜਾਂ ਸੈਕਸ ਮਾਰਕਸ ਦਿੱਤੇ ਜਾਂਦੇ ਨੇ, ਇੱਥੋਂ ਤੱਕ ਕਿ ਰੇਪ ਥ੍ਰੈਟਸ ਦਿੱਤੇ ਜਾਂਦੇ ਨੇ, ਇਹ ਹੁੰਦਾ ਹੁਣ ਅੰਕੜੇ ਛਪ ਚੁੱਕੇ ਨਾ, ਮੈਂ ਉਹ ਗੱਲ ਕਰ ਰਹੀ ਹਾਂ। ਸੋ ਉੱਥੋਂ ਤੁਸੀਂ ਸਮਝ ਸਕਦੇ ਹੋ ਵੀ ਸਾਡੇ ਦੋ ਹੀ ਤਰੀਕੇ ਨੇ, ਜਦ ਤੱਕ ਇਹ ਔਰਤਾਂ ਇਕੱਠੀਆਂ ਨਹੀਂ ਹੁੰਦੀਆਂ ਤੇ ਜਦ ਤੱਕ ਪੋਲੀਟੀਕਲੀ ਸਟਰੋਂਗ ਪੰਜਾਹ ਫੀਸਦ ਘੱਟੋ ਘੱਟ ਜਦ ਤੱਕ ਔਰਤਾਂ ਬਰਾਬਰ ਦੀਆਂ ਨਹੀਂ ਖੜੀਆਂ ਹੁੰਦੀਆਂ।
ਚੀਜ਼ ਰੋਕੀ ਜਾ ਹੀ ਨਹੀਂ ਸਕਦੀ। ਪਾਵਰ ਵਿੱਚ ਜਦ ਤੱਕ ਔਰਤ ਦੇ ਹੱਥ ਵਿੱਚ ਪਾਵਰ ਨਹੀਂ ਹੋਏਗੀ, ਇਕੱਲੀ ਜੱਜ ਹੋਏਗੀ ਤਾਂ ਸ਼ਿਕਾਰ ਬਣੇਗੀ। ਤੇ ਜੇ ਤੁਹਾਨੂੰ ਦਿਸਣਗੀਆਂ ਵੀ ਪੰਜਾਹ ਫੀਸਦ ਔਰਤਾਂ ਤੇ ਪੰਜਾਹ ਫੀਸਦ ਮਰਦ ਨੇ, ਤਾਂ ਤੁਸੀਂ ਦੇਖੋਗੇ ਇਸ ਵਿੱਚ ਡੈਫੀਨੇਟਲੀ ਇੱਕ ਰੋਕ ਆਏਗੀ। ਸੋ ਇਹ ਮੈਂ ਤਾਂ ਆਪਣੀਆਂ ਧੀਆਂ ਨੂੰ ਜਾਂ ਆਪਣੀਆਂ ਭੈਣਾਂ ਨੂੰ ਇਹੋ ਕਹਿਣਾ ਚਾਹਾਂਗੀ ਕਿ ਸਿਰਫ ਰਸੋਈ ਵਿੱਚ ਵੜਨਾ ਛੱਡ ਕੇ ਬਾਹਰ ਨਿਕਲੋ, ਤੇ ਉੱਥੇ ਵੀ ਤੁਸੀਂ ਜਦ ਤੱਕ ਪਾਵਰਫੁਲ ਪੋਸਟ ਤੇ ਨਹੀਂ ਹੋਵੋਗੇ, ਇਕੱਲੀ ਔਰਤ ਤਾਂ ਸ਼ਿਕਾਰ ਹੀ ਬਣੇਗੀ, ਸਟਰੋਲ ਹੀ ਕੀਤੀ ਜਾਏਗੀ, ਪਰ ਇਕੱਠੀਆਂ ਹੋਣਗੀਆਂ ਤਾਂ ਤੁਸੀਂ ਦੇਖੋਗੇ ਬਹੁਤ ਤਬਦੀਲੀ ਵੇਖੀ ਜਾ ਸਕਦੀ।
ਹੂੰ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਧੰਨਵਾਦ ਕਰਦਾ ਤੁਹਾਡਾ। ਉਮੀਦ ਕਰਦੇ ਹਾਂ ਕਿ ਲੋਕ ਇਹਨਾਂ ਚੀਜ਼ਾਂ ਨੂੰ ਸਮਝਣਗੇ ਤੇ ਜਿਹੜੇ ਦਰਿੰਦੇ ਨੇ ਉਹ ਸਲਾਖਾਂ ਪਿੱਛੇ ਹੋਣਗੇ ਤੇ ਸਰਕਾਰਾਂ ਕਾਨੂੰਨ ਘੜਦੀਆਂ ਰਹਿਣਗੀਆਂ। bhagwant mann ਸਾਹਿਬ ਨੇ ਕਿਹਾ ਕਿ ਉਹਨੂੰ ਫਾਂਸੀ ਹੋਣੀ ਚਾਹੀਦੀ ਹੈ, ਹਰ ਕੋਈ ਇਹ ਚਾਹੁੰਦਾ ਹੈ, ਚੰਗੀ ਗੱਲ ਹੈ। ਸਰਕਾਰ ਜੇ ਸਟੈਪ ਚੁੱਕਦੀ ਹੈ, ਜੇ ਪੁਲਿਸ ਤੰਤਰ ਦੇ ਵਿੱਚ ਉਹ ਪ੍ਰੈਸ਼ਰ ਬਣਦਾ ਕਿ ਦੇਖੋ ਇੱਕ ਬਰਖਾਸਤ ਕੀਤਾ ਗਿਆ ਪੁਲਿਸ ਅਧਿਕਾਰੀ, ਨੌਕਰੀ ਤੋਂ ਹੀ ਲਾਹ ਦਿੱਤਾ ਗਿਆ, ਜਿਹਨੇ ਜਾ ਕੇ ਉੱਥੇ ਇੰਸਪੈਕਸ਼ਨ ਕੀਤੀ, ਬਹੁਤ ਵਧੀਆ ਕੰਮ ਹੋਇਆ ਇੱਥੇ। ਦੂਜਾ ਇਹ ਕਿ ਉਸ ਤੋਂ ਬਾਅਦ ਵੀ ਜਿਹੜਾ ਵੱਡੇ ਫੈਸਲੇ, ਪਰਿਵਾਰ ਨੂੰ ਚਲੋ ਨੌਕਰੀ ਦੇਣੀ, ਉਹ ਵੀ ਉਹ ਚਲੋ ਜਿਵੇਂ ਕੀਤਾ, ਪਰ ਜੇ ਫਾਂਸੀ ਦੇਣ ਦੇ ਪਾਸੇ ਨੂੰ ਜਾਂ ਉਹੋ ਜਿਹੇ ਲੋਕਾਂ ਨੂੰ ਸਬਕ ਦੇਣ ਵਾਲੇ ਪਾਸੇ ਸਰਕਾਰ ਤੁਰਦੀ ਹੈ ਤਾਂ ਉਹਦੇ ਸਟੈਪ ਦਾ welcome ਹੁੰਦਾ ਹੈ। ਤੇ ਇਹ ਵੀ ਚਾਹੀਦਾ ਹੈ ਕਿ ਸਮੁੱਚੇ ਜੇ ਮੁਲਕ ਦੇ ਅੰਦਰ ਜਿੱਥੇ ਤੁਹਾਡੀ ਸਰਕਾਰ ਹੈ, ਜੇ ਪੰਜਾਬ ਦੇ ਅੰਦਰ ਤੁਸੀਂ ਉਹੋ ਜਿਹੇ ਕਾਨੂੰਨ ਘੜਦੇ ਹੋ ਜਿੱਥੇ ਕੁੜੀਆਂ ਰਾਤ ਨੂੰ ਵੀ ਘਰੋਂ ਨਿਕਲਣ ਲੱਗਿਆ ਸੇਫ ਕਰਨ ਤੇ ਘਰਾਂ ਦੇ ਅੰਦਰ ਵੀ ਸੇਫ ਮਹਿਸੂਸ ਕਰਨ, ਉਹਨਾਂ ਨੂੰ ਉਹ ਤਾਕਤਾਂ ਮਿਲਣ, ਤਾਂ ਉਮੀਦ ਹੋਏਗੀ ਕਿ ਸਰਕਾਰ ਜ਼ਰੂਰ ਇਸ ਪਾਸੇ ਵੱਲ ਸੋਚੇਗੀ, ਵਿਚਾਰ ਕਰੇ।
ਅਹ ਸੁਖਵਿੰਦਰ ਜੀ, ਮੈਂ ਇੱਕ ਅਹਿਮ ਅਖੀਰ 'ਚ ਜਾਂਦੇ ਜਾਂਦੇ ਦੱਸ ਦਿਆਂ, ਕਿਉਂਕਿ ਮੈਂ ਲਖਨਊ ਤੋਂ ਹੁਣੇ ਆਈ ਹਾਂ, ਉੱਥੇ ਬੇਟੀਆਂ ਦੀ ਇਹ ਆਵਾਜ਼ ਸੀ ਵੀ ਅਸੀਂ ਇੱਕ ਚੌਂਕ ਪਿੱਛੇ ਤੋਂ ਜਦੋਂ ਸਾਨੂੰ ਕੋਈ ਛੇੜ ਜਾਂਦਾ ਜੇ ਤਾਂ ਅਗਲੇ ਚੌਂਕ ਵਿੱਚ ਉਹ ਧਰ ਲਿਆ ਜਾਂਦਾ ਜੇ।
ਹੂੰ
ਯਾਨੀ ਇਹ ਚੀਜ਼ ਇਹ ਨਹੀਂ ਹੈ ਕਿ ਕੋਈ ਅਸੀਂ ਹਵਾਈ ਗੱਲਾਂ ਕਰ ਰਹੇ ਹਾਂ, ਇਹ ਵਾਪਰ ਚੁੱਕਾ ਹੈ।
ਹੂੰ ਹੂੰ
ਜਿੱਥੇ ਪਿੰਕ ਸੈਲਜ਼ ਉੱਥੇ ਹਰ ਕੋਨੇ ਤੇ ਨੇ ਤੇ ਜਿੱਥੇ ਬਹੁਤ ਸਖਤੀ ਨਾਲ ਇਹੋ ਜਿਹੇ ਲੋਕਾਂ ਤੇ ਐਕਸ਼ਨ ਲਿਆ ਜਾਂਦਾ ਤੇ ਤੁਰੰਤ ਲਿਆ ਜਾਂਦਾ। ਮਤਲਬ ਇਹ ਚੀਜ਼ ਸੰਭਵ ਹੈ, ਜੇ ਸਿਰਫ ਨੀਅਤ ਚੰਗੀ ਹੋਵੇ ਤਾਂ ਇਹ ਚੀਜ਼ਾਂ ਇੱਕਦਮ ਹੋ ਸਕਦੀਆਂ।
ਹੂੰ ਹਾਂ ਬਿਲਕੁਲ ਬਿਲਕੁਲ, ਜੇ ਤੁਸੀਂ ਆਪਣੀ ਮੁਹੱਲਾ ਕਮੇਟੀਆਂ ਦੇ ਪ੍ਰਧਾਨ ਬਣਾ ਸਕਦੇ ਹੋ, ਉੱਥੇ ਤੱਕ ਫੈਲ ਸਕਦੇ ਹੋ, ਆਪਣੀ ਸਿਆਸਤ ਨੂੰ ਫੈਲਾ ਸਕਦੇ ਹੋ, ਤਾਂ ਉੱਥੇ ਇੱਕ ਇਹੋ ਜਿਹੇ ਵਿੰਗ ਵੀ ਖੜੇ ਕਰ ਦੇਣੇ ਚਾਹੀਦੇ ਜਿਹੜੇ ਔਰਤਾਂ ਦੀ, ਬੱਚੀਆਂ ਦੀ, ਬੱਚਿਆਂ ਦੀ, ਬੱਚੇ ਨੌਜਵਾਨਾਂ ਦੀ ਜਾਂ ਮੁੰਡਿਆਂ ਦੀ, ਉਹਨਾਂ ਦੀ ਰਾਖੀ ਲਈ ਵੀ ਤਤਪਰ ਰਹਿਣ ਕਿ ਹਾਂ ਇੱਥੇ ਘਟਨਾ ਹੋਈ ਉਸੇ ਵੇਲੇ ਅਪਰੋਚ ਕਰਨ ਤੇ ਉਹਦਾ ਵੀ ਹੱਲ ਕੱਢਣ। ਵਿਚਾਰ ਕਰਨ। ਡਾਕਟਰ ਸਾਹਿਬ ਬਹੁਤ ਧੰਨਵਾਦ ਤੁਹਾਡਾ।
ਬਹੁਤ ਧੰਨਵਾਦ, thank you.
Thank you.